ਗੱਟੀ ਬਿੱਸੋਕੀ ਇਸ ਸਮੇਂ ਲਾਈਵ ਹੋਏ ਆ। ਤਸਵੀਰਾਂ ਤੁਹਾਨੂੰ ਪਹਿਲਾਂ ਦਿਖਾਣੇ ਆ ਜਿੱਥੇ ਪਾਣੀ ਨੇ ਨੁਕਸਾਨ ਕੀਤਾ ਹੈ, ਵੱਡਾ ਨੁਕਸਾਨ ਕੀਤਾ ਹੈ, ਜਿੱਥੇ ਜ਼ਮੀਨਾਂ ਦੇ ਵਿੱਚ ਫਸਲਾਂ ਖਰਾਬ ਹੋ ਗਈਆਂ, ਸਬਜ਼ੀਆਂ ਖਰਾਬ ਹੋ ਗਈਆਂ, ਹਰਾ ਚਾਰਾ ਖਰਾਬ ਹੋ ਗਿਆ, ਝੋਨਾ ਖਰਾਬ ਹੋ ਗਿਆ, ਉੱਥੇ ਹੀ ਲੋਕ ਵੀ ਮੁਸ਼ਕਲਾਂ ਦੇ ਵਿੱਚ ਘਿਰੇ ਹੋਏ ਨਜ਼ਰ ਆ ਰਹੇ ਨੇ। ਤਾਂ ਗੱਟੀ ਬਿੱਸੋਕੀ ਦੇ ਬਸ਼ਿੰਦੇ ਮੌਜੂਦ ਨੇ। ਆਓ ਭਾਜੀ ਅੱਗੇ ਆਓ। ਸਰਪੰਚ ਸਾਹਿਬ ਇੱਥੇ ਮੌਜੂਦ ਨੇ ਔਰ ਸਮਾਜ ਸੇਵੀ ਵੀ ਇੱਥੇ ਪਹੁੰਚੇ ਨੇ, ਕਿਸਾਨ ਯੂਨੀਅਨ ਦੇ ਆਗੂ ਵੀ ਇੱਥੇ ਪਹੁੰਚੇ ਨੇ। ਪਹਿਲਾਂ ਗੱਲਬਾਤ ਕਰਾਂਗੇ ਇੱਥੋਂ ਦੇ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਕਿੱਦਾਂ ਦੇ ਹਾਲਾਤ ਹੈਗੇ ਆ, ਕਿੰਨੇ ਅਪਾਰ ਜਿਹੜੇ ਘਰ ਹੈਗੇ ਆ ਜਿਹੜੇ ਇਸ ਸਮੇਂ ਦੀ ਮਾਰ ਹੇਠ ਆਏ ਆ?
ਪਾਰ ਘਰਾਂ ਦੀ ਗੱਲ ਕਰੀਏ ਜੀ, ਘਰ ਹੈਗੇ ਘੱਟ ਤੋਂ ਘੱਟ ਵੀਹ ਪੱਚੀ ਤੋਂ, ਕਿਉਂਕਿ ਸੌ ਦੇ ਕਰੀਬ ਲੋਕ ਅੰਦਰ ਆ ਪਾਣੀ ਦੇ।
ਹੂੰ
ਉਹਨਾਂ ਦੇ ਇੰਨੀ ਕੁ ਮੁਸ਼ਕਲ ਹੈ ਕਿ ਦਵਾਈ ਦੱਪੇ ਦੀ ਵੀ ਮੁਸ਼ਕਲ ਹੈ, ਬੱਚੇ ਪੜ੍ਹਦੇ ਆ ਉਹਨਾਂ ਨੂੰ ਵੀ ਮੁਸ਼ਕਲ ਆ ਰਹੀ ਹੈ, ਪਸ਼ੂਆਂ ਨੂੰ ਮੁਸ਼ਕਲ ਆ ਰਹੀ ਹੈ, ਕੋਈ ਚਾਰੇ ਦਾ ਪ੍ਰਬੰਧ ਨਹੀਂ, ਕੋਈ ਸੁੱਕੇ ਦਾ ਪ੍ਰਬੰਧ ਨਹੀਂ। ਔਰ ਫਸਲਾਂ ਦੀ ਗੱਲ ਕਰ ਲਈਏ ਜੀ, ਫਸਲਾਂ ਜਿਹੜੀਆਂ ਨੇ ਪੰਜ ਸੌ ਏਕੜ ਦੇ ਕਰੀਬ ਪ੍ਰਭਾਤ ਸਿੰਘ ਵਾਲਾ, ਠਾੜ, ਆਤੂ ਵਾਲਾ ਔਰ ਉਤਾੜ, ਇਹ ਤਿੰਨ ਪਿੰਡਾਂ ਦੀ ਫਸਲਾਂ ਜਿਹੜੀਆਂ ਨੇ ਦਰਿਆ ਦੇ ਵਿੱਚ ਪੰਜ ਸੌ ਏਕੜ ਦੇ ਕਰੀਬ ਖਤਮ ਹੋ ਚੁੱਕੀਆਂ ਨੇ।
ਹੂੰ
ਔਰ ਪਾਰਲੀ ਸਾਈਡ ਦੀ ਗੱਲ ਕਰੀਏ ਜੀ, ਪੰਜ ਹਜ਼ਾਰ ਏਕੜ ਕਰੀਬ, ਪੰਜ ਹਜ਼ਾਰ ਏਕੜ ਜੇ ਦੋ ਮਹੀਨੇ ਤੱਕ ਪਾਣੀ ਇਸੇ ਤਰ੍ਹਾਂ ਚੱਲੇਗਾ ਤਾਂ ਦੋ ਮਹੀਨਿਆਂ ਨੂੰ ਤਾਂ ਫਸਲ ਪੱਕ ਜੂਗੀ, ਪਰ ਲਿਆਉਣ ਦਾ ਕੋਈ ਸਾਧਨ ਨਹੀਂ, ਕੋਈ ਕਟਾਈ ਦਾ ਸਾਧਨ ਨਹੀਂ, ਕਿਉਂਕਿ ਪੁਲ ਦੀ ਦਿੱਕਤ ਹੈ।
ਤੁਹਾਡੇ ਕਹਿਣ ਦਾ ਮਤਲਬ ਉਹ ਵੀ ਖਰਾਬ ਹੋ ਜੂ?
ਉਹ ਵੀ ਖਰਾਬ ਹੋ ਜਾਊਗਾ, ਕਿਉਂਕਿ ਉਹਨੂੰ ਕੱਟਿਆ ਨਹੀਂ ਜਾਣਾ ਸਮੇਂ ਸਿਰ, ਨਾ ਵਾਪਸ ਆਉਣਾ, ਪਾਣੀ ਚੱਲਦਾ ਰਹੂਗਾ ਤਾਂ ਕਿੱਥੋਂ ਲੈ ਆਵਾਂਗੇ ਅਸੀਂ? ਕੋਈ ਪੁਲ ਦਾ ਸਹਾਰਾ ਨਹੀਂ ਸਾਨੂੰ, ਕੋਈ ਕੁਝ ਨਹੀਂ। ਬੇੜੀਆਂ ਤੇ ਥੋੜ੍ਹੀ ਆਊਗਾ, ਬੇੜੀਆਂ ਤੇ ਤਾਂ ਕੋਈ ਇਨਸਾਨ ਨਹੀਂ ਆ ਪਾਉਂਦੇ। ਕੋਈ ਆਂਦਾ ਹੈ ਤਾਂ ਬੇੜੀ ਉਧਰਲੇ ਬੰਨੇ ਹੁੰਦੀ ਹੈ, ਵਾਪਸ ਹਟ ਜਾਂਦੇ ਆ। ਜੇ ਬੱਚੇ ਪੜ੍ਹਨ ਲੈ ਕੇ ਆਉਣੇ ਆ, ਟਾਈਮ ਹੋ ਜਾਂਦਾ ਪੂਰਾ ਜੀ, ਬੱਚੇ ਵਾਪਸ ਲੈ ਕੇ ਜਾਣੇ ਪੈਂਦੇ ਆ। ਇੱਥੇ ਬਹੁਤ ਕਿੱਲਤ ਆ ਰਹੀ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ, ਨਾ ਕੋਈ ਇੱਥੇ ਸਰਕਾਰ ਪਹੁੰਚੀ ਹੈ, ਨਾ ਕੋਈ ਹੋਰ ਪਹੁੰਚੇ ਹੈ।
ਨਹੀਂ, ਕੋਈ ਇੱਥੇ ਆਇਆ ਨਹੀਂ ਹੁਣ ਤੱਕ ਤੁਹਾਡੀ ਸਾਰ ਲੈਣ?
ਨਹੀਂ ਜੀ, ਕੋਈ ਨਹੀਂ, ਇਹ ਗੱਟੀ ਬਿਸੋਕ ਵਾਲੇ ਪੱਤਨ ਤੇ ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ? ਹੂੰ ਕਿਸੇ ਨੇ ਸਾਰ ਨਹੀਂ ਲਈ?
ਹਾਂਜੀ, ਨਹੀਂ, ਕਿਸੇ ਨੇ ਸਾਰ ਨਹੀਂ ਲਈ।
ਤਾਂ ਬੇਸ਼ੱਕ ਦੀ ਹੁਣ ਜਿਹੜਾ ਹੈਗਾ ਸਮਾਜ ਸੇਵੀ ਪਹੁੰਚੇ ਨੇ, ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਨਾਲ ਨਾਰਾਜ਼ਗੀ ਜਿਹੜੀ ਹੈ ਉਹ ਇੱਥੇ ਵੀ ਦਿਖਾਈ ਦੇ ਰਹੀ ਹੈ, ਹੋਰਨਾਂ ਥਾਵਾਂ ਤੇ ਜਿੱਦਾਂ ਦਿਖਾਈ ਦੇ ਰਹੀ ਸੀ। ਬੇਸ਼ੱਕ ਦੀ ਅੱਜ ਜੇਕਰ ਗੱਲ ਕਰ ਲਈਏ, ਫਾਜ਼ਿਲਕਾ ਜ਼ਿਲ੍ਹੇ ਦੇ ਡੀਸੀ ਮੈਮ, ਐਸਐਸਪੀ ਸਾਹਿਬ ਜਿਹੜੇ ਅੱਜ ਉਹ ਸਰਹੱਦੀ ਇਲਾਕਿਆਂ 'ਚ ਗਏ ਹੈ, Sutlej ਦੇ ਕੰਢੇ ਜਿਹੜੇ ਲੋਕ ਦਿੱਕਤਾਂ ਪਰੇਸ਼ਾਨੀਆਂ 'ਚ ਘਿਰੇ ਆ ਉਹਨਾਂ ਦੇ ਕੋਲੇ ਪਹੁੰਚੇ ਹੈ, ਲੇਕਿਨ ਸਾਰੀਆਂ ਜਗ੍ਹਾ ਤੇ ਇੱਕ ਦਿਨ 'ਚ ਪਹੁੰਚਣਾ ਵੀ ਪੋਸੀਬਲ ਨਹੀਂ ਹੈਗਾ। ਲੇਕਿਨ ਇੱਥੋਂ ਦੇ ਹਾਲਾਤ ਤੁਸੀਂ ਦੇਖੋ ਕਿੱਦਾਂ ਲੋਕ ਪਸ਼ੂ ਚਾਰੇ ਦੇ ਵਾਸਤੇ ਪੱਠੇ ਜਿਹੜੇ ਹੈਗੇ ਆ ਉਹ ਬੇੜੀਆਂ ਤੇ ਲੈ ਕੇ ਆ ਰਹੇ ਆ। ਔਰ ਜਿੱਥੇ ਅਸੀਂ ਅੱਗੇ ਨਾ ਜਾਈਂ ਕਾਕਾ, ਅੱਗੇ ਨਾ ਜਾਈਂ, ਤਾਂ ਇੱਥੋਂ ਸਿਰਫ ਇੱਕ ਕਦਮ ਦੋ ਕਦਮ ਦੀ ਦੂਰੀ ਤੇ ਮੇਰੇ ਖਿਆਲ 'ਚ ਸੱਤ ਅੱਠ ਫੁੱਟ ਇੱਥੇ ਪਾਣੀ ਪਈ, ਸੱਤ ਜ਼ਿਆਦੇ ਹੈ, ਦਸ ਫੁੱਟ ਪਾਣੀ ਇੱਥੇ ਹੈ। ਇਹ ਹਾਲਾਤ ਹੈ। ਅਸੀਂ ਇਸ ਟਾਈਮ ਪੱਕੀ ਸੜਕ ਤੇ ਖੜੇ ਆ, ਜਿੱਥੇ ਪਾਣੀ ਜਿਹੜਾ ਹੈਗਾ ਪਾਣੀ ਦੇ ਵਿੱਚ ਹੀ ਖੜੇ ਆ, ਪੱਕੀ ਸੜਕ ਤੇ ਆ, ਔਰ ਇੱਥੋਂ ਸਿਰਫ ਆ ਦੋ ਕਦਮ ਦੂਰ ਤੇ ਦਸ ਫੁੱਟ ਤਿੱਕਣ ਦਾ ਜਿਹੜਾ ਹੈਗਾ ਡੂੰਘ ਹੈਗੀ ਆ। ਬੇੜੀ ਦੇਖੋ ਕਿੱਦਾਂ ਚੱਲ ਰਹੀ ਹੈ, ਸੜਕ ਤੇ ਨਹੀਂ ਚੱਲ ਸਕਦੀ, ਪਾਣੀ 'ਚ ਹੀ ਚੱਲ ਰਹੀ ਹੈ। ਤਾਂ ਹਾਲਾਤ ਜਿਹੜੇ ਆ ਕੋਸ਼ਿਸ਼ ਕਰ ਰਹੇ ਆ ਤੁਹਾਨੂੰ ਗਰਾਊਂਡ ਤੋਂ ਦਿਖਾਉਣ ਦੇ। ਢਾਣੀ ਨੱਥਾ ਸਿੰਘ, ਆਤੂ ਵਾਲਾ, ਪ੍ਰਭਾਤ ਸਿੰਘ ਵਾਲਾ, ਹਿਠਾੜ, ਉਤਾੜ ਔਰ ਇਹ ਜਿਹੜਾ ਬਿੱਸੋਕੀ ਜਿਹੜਾ ਕੀ ਹੈ ਗੱਟੀ ਬਿੱਸੋ ਕੀ ਪੱਤਨ, ਜਿੱਥੇ ਅਸੀਂ ਇਸ ਟਾਈਮ ਮੌਜੂਦ ਆ। ਅਸ਼ੋਕ ਜੀ, ਕਿੱਦਾਂ ਦੇਖਦੇ ਹੋ ਹਾਲਾਤ? ਤੁਸੀਂ ਅੱਜ ਆਏ ਹੋ ਇੱਥੇ, ਸਾਰ ਲਈ ਹੈ, ਗੱਲਬਾਤ ਕੀਤੀ, ਹਾਲ ਚਾਲ ਜਾਣੇ।
ਹਾਲਾਤ ਤੁਹਾਡੇ ਸਾਹਮਣੇ ਨੇ ਤੇ ਸਭ ਮਾੜੇ ਹਾਲਾਤ ਨੇ। ਦੇਸ਼ ਉੱਨੀ ਸੌ ਸੰਤਾਲੀ ਵੇਲੇ ਦਾ ਆਜ਼ਾਦ ਹੋਇਆ ਤੇ ਇੱਕ ਪਿਲ ਪੁਲ ਝੁੱਗੀ ਚੂ ਟਾਣੀ ਨੱਥਾ ਸਿੰਘ ਵਾਲੀ ਬਣਾ ਕੇ ਦਿੱਤੀ, ਉਹਦਾ ਵੀ ਹੁਣ ਰੋਲਾ ਪਿਆ ਖੜਾ ਸ਼ਹਿਰ ਦੇ ਵਿੱਚ। ਮੈਂ ਕੱਲ ਦਾ Facebook ਵੇਖੀ ਜਾਂਦਾ ਵੀ ਇੱਕਾਂ ਦਾ ਮੈਂ ਬਣਾਈ ਐਮਐਲਏ ਸਾਹਿਬ ਤੇ ਐਮਪੀ ਸਾਹਿਬ ਕਹਿੰਦੇ ਮੈਂ ਬਣਾਈ ਏ। ਤੇ ਸਾਡੇ ਲੋਕਾਂ ਕੋਲ ਕੀ ਗਲਤੀ ਹੁੰਦੀ ਵੀ ਵਾਰ-ਵਾਰ ਤੁਹਾਨੂੰ ਚੁਣਦੇ ਨਹੀਂ? ਤੁਸੀਂ ਕੋਈ ਘਰੋਂ ਲਿਆ ਕੇ ਬਣਾਈ ਯਾਰ? ਇੱਥੇ ਕਿੰਨੀ ਜ਼ਮੀਨ ਪਈ, ਉਹ ਸਾਹਮਣੇ ਫੌਜ ਦੀ ਚੌਂਕੀ ਏ, ਆਪਣੇ ਦੇਸ਼ ਦੀ ਜਿਹੜੀ ਚੌਂਕੀ ਫੌਜ ਦੀ, ਫੌਜ ਨੇ ਵੀ ਆਰ ਪਾਰ ਜਾਣਾ ਹੈ।
ਹੂੰ
ਕੋਈ ਮੰਨ ਲਓ ਇੱਥੇ ਕੋਈ ਹਾਲਾਤ ਹੀ ਇਹੋ ਜਿਹੇ ਖਰਾਬ ਹੋ ਜਾਣਗੇ, ਭਾਰਤ ਅੱਗੇ ਦੂ ਸਾਹਮਣੇ ਉਹ ਬਾਰਡਰ ਹੈ ਭਾਰਤ ਪਾਕਿਸਤਾਨ ਦਾ, ਤੇ ਇਹ ਕਿਵੇਂ ਆਪਣੀ ਜਨ ਆਪਣੀ ਸੁਰੱਖਿਆ ਏਜੰਸੀਆਂ ਜਾਣਗੀਆਂ?
ਹਾਂ, ਬਿਲਕੁਲ ਲੱਗੇ।
ਕਿਸਾਨਾਂ ਨੂੰ ਤਾਂ ਛੱਡੋਗੇ ਯਾਰ, ਇਹ ਤਾਂ ਵਿਚਾਰੇ ਇਹਨਾਂ ਦੇ ਤਾਂ ਕਰਮਾਂ।
ਇਹ ਪਾਣੀ ਵੀ ਅਸ਼ੋਕ ਜੀ ਤੁਹਾਨੂੰ ਦੱਸਦਾ, ਇਹ ਪਾਕਿਸਤਾਨ ਵੱਲੋਂ ਆ ਰਿਹਾ।
ਪਾਕਿਸਤਾਨ ਪਾਕ ਪਾਕਿਸਤਾਨ ਵੱਲੋਂ ਪਾਣੀ ਆ ਰਿਹਾ ਹੈ। ਦੇਸ਼ ਦੀ ਸੁਰੱਖਿਆ ਏਜੰਸੀ ਫੌਜ ਉਹ ਸਾਹਮਣੇ ਬੈਠੀ ਏ, ਉਹ ਪਾਕਿਸਤਾਨ ਚੜਿਆ ਬੈਠਾ ਹੈ, ਤੇ ਸਾਡੇ ਮੁਲਕ ਦੇ ਲੀਡਰਾਂ ਕੋਲੋਂ ਇਹ ਨਹੀਂ ਸਰਿਆ ਵੀ ਅਸੀਂ ਇੱਕ ਪੁਲ ਹੀ ਬਣਾ ਦਈਏ। ਇੱਕ ਬਣਾਈ, ਉਹਦਾ ਰੌਲਾ ਪੈ ਗਿਆ।
ਹੂੰ
ਸਾਡੀ ਬੇਨਤੀ ਏ, ਇੱਥੋਂ ਦੇ ਲੋਕਾਂ ਦਾ ਗਿਲਾ ਹੈ ਵੀ ਸਾਡੀ ਸਾਰ ਲੈਣ ਕੋਈ ਨਹੀਂ ਪਹੁੰਚਿਆ। ਤੁਸੀਂ ਵੋਟਾਂ ਲਈਆਂ ਨੇ, ਦੋਵਾਂ ਦਾ ਫਰਜ਼ ਬਣਦਾ, ਐਮਪੀ ਸਾਹਿਬ ਦਾ, ਐਮਐਲਏ ਸਾਹਿਬ ਦਾ ਵੀ ਭਾਈ ਆਓ। ਦੂਜਾ ਫਰਜ਼ ਬਣਦਾ ਸਿਵਲ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਇੱਥੇ ਕੰਮ ਹੀ ਕੋਈ ਨਹੀਂ। ਸਿਵਲ ਪ੍ਰਸ਼ਾਸਨ ਤੁਹਾਡੇ ਸਾਹਮਣੇ ਦੱਸਦੇ ਨੇ ਵੀ ਕਿਸੇ ਪਿਓ ਦੇ ਪੁੱਤਰ ਨੇ ਗੇੜਾ ਨਹੀਂ ਲਾਇਆ। ਬੇੜੀ ਖਲੀ ਏ, ਟੁੱਟੀ ਭੱਜੀ ਬੇੜੀ ਏ, ਮਲਾਹ ਟ੍ਰੇਨਡ ਦਾ ਚਾਹੀਦਾ ਹੀ ਏ ਘੱਟੋ ਘੱਟ। ਐਡੇ ਡੂੰਘੇ ਪਾਣੀ ਜਾਣਾ, ਪੰਜਾਹ ਚਾਲੀ ਪੰਜਾਹ ਫੁੱਟ ਡੂੰਘਾ ਪਾਣੀ ਏ, ਕੋਈ ਮਲਾਹ ਟ੍ਰੇਨਡ ਨਹੀਂ ਏ, ਬੇੜੇ ਦਾ ਬੇੜਾ ਰੁੜ ਜਾਏਗਾ। ਹਾਲਾਤ ਮਾੜੇ ਨੇ, ਚਿੰਤਾ ਮਤਲਬ ਰੱਬ ਆਸਰੇ ਛੱਡਿਆ। ਇੱਥੇ ਦਾ ਇੰਨਾ ਕੁ ਨਾ ਨਿਗਾਹ ਮਾਰੀਏ, ਪਿੱਛੋਂ ਲੈ ਕੇ ਅੱਗੇ ਤੱਕ ਲੱਖਾਂ ਕਿੱਲੇ ਜਿਹੜੇ ਤਬਾਹ ਹੋ ਚੁੱਕੇ ਨੇ, ਹਰੀਕੇ ਤੋਂ ਲੈ ਕੇ ਵਿੱਚ ਇਹਨਾਂ ਦੇ ਚਾਰਾ ਹੈ ਫਸਲਾਂ ਦਾ, ਪਸ਼ੂਆਂ ਦਾ, ਵਿੱਚੇ ਆ ਝੋਨਾ ਬਰਬਾਦ ਹੋਇਆ ਖਲਾ।
ਹਰੀਕੇ ਤੋਂ ਲੈ ਕੇ ਤਰਨ ਤਾਰਨ,
ਨੁਕਸਾਨ ਤਾਂ ਆਫਟਰ ਆਲ ਸਾਰਾ ਹੀ ਹੋਇਆ ਹਰੇਕ ਤਰ੍ਹਾਂ ਦੀ।
ਸਬਜ਼ੀ, ਮੱਕੀ, ਸਬਜ਼ੀ।
ਇੱਥੇ ਇਹ ਜ਼ਮੀਨ ਇਹੋ ਜੀ ਬੰਦਾ ਵੱਢ ਕੇ ਸੁੱਟਦੀ ਹੈ ਤਾਂ ਉਹ ਵੀ ਜਿੰਦਾ ਕਰ ਦਿੰਦੀ ਹੈ, ਐਡੀ ਜ਼ਮੀਨ ਹੈ। ਐਵੇਂ ਸੁੱਟਦੀ ਹੈ ਕੋਈ ਨਾ ਕੋਈ ਬੀਜ ਤਾਂ ਉਹ ਵੀ ਐਡਾ ਐਡਾ ਹੋ ਜਾਂਦਾ ਤੀਜੇ ਚੌਥੇ ਦਿਨ ਬਾਅਦ, ਇੰਨੀ ਜ਼ਮੀਨ ਤਕੜੀ ਹੈ। ਇੱਥੇ ਆਫਟਰ ਆਲ ਨੁਕਸਾਨ ਹੋਇਆ। ਆਪਣੇ ਜਲਾਲਾਬਾਦ ਦੁਕਾਨ ਤੇ ਜਾਂ ਕਿਸੇ ਦੁਕਾਨ ਤੇ ਗਾਹਕ ਨਾ ਆਵੇ ਨਾ ਰੇਹੜੀ ਤੇ, ਆਪਾਂ ਨੂੰ ਮਹਿਸੂਸ ਹੋਣ ਲੱਗ ਪੈਂਦਾ ਯਾਰ ਅੱਜ ਦਿਨ ਮਾੜਾ ਲੰਘਿਆ, ਅੱਜ ਗਾਹਕ ਨਹੀਂ ਆਇਆ। ਇਹਨਾਂ ਵਿਚਾਰਿਆਂ ਦੀ ਛੇ ਛੇ ਮਹੀਨਿਆਂ ਦੀ ਰੋਟੀ ਮਰ ਗਈ। ਦੋ ਹਜ਼ਾਰ ਤੇਈ ਦੇ ਵਿੱਚ ਮੈਨੂੰ ਯਾਦ ਹੈ ਸਾਰੀ ਜਥੇਬੰਦੀ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਅੱਗੇ ਤੱਕ ਪਾਣੀ ਚਲਾ ਗਿਆ ਸੀ। ਅਸੀਂ ਉਮੀਦ ਕਰਦੇ ਹਾਂ ਵੀ ਉਹੋ ਜਿਹੇ ਹਾਲਾਤ ਦੁਬਾਰਾ ਨਾ ਬਣਨ। ਫਿਰ ਵੀ ਅਸੀਂ ਆਵਦੀ ਜਥੇਬੰਦੀ ਵੱਲੋਂ ਵਾਅਦਾ ਕਰ ਚੱਲੇ ਹਾਂ, ਅਸੀਂ ਕੋਈ ਲਾਹੌਰ ਤਾਂ ਮਾਰਦੇ ਨਹੀਂ, ਸਾਡਾ ਪਤਾ ਸਾਰਿਆਂ ਨੂੰ ਵੀ ਗੁਰੂ ਮਹਾਰਾਜ ਕਿਰਪਾ ਕਰਨ ਨਾਲ ਆ ਸਾਡੀ ਲੋੜ ਪਵੇ, ਜੇ ਸਾਡੇ ਭਰਾਵਾਂ ਨੂੰ ਲੋੜ ਪਈ, ਅਸੀਂ ਜਿੱਥੇ ਤੱਕ ਸਾਡੀ ਪਹੁੰਚ ਹੋਈ, ਜਿੱਥੇ ਤੱਕ ਸਾਡੇ ਵੀਰ ਬੈਠੇ ਨੇ, ਤੁਹਾਡੇ ਸ਼ਹਿਰ ਵਾਸੀ ਸਾਰਿਆਂ ਦੇ ਸਹਿਯੋਗ ਦੇ ਨਾਲ, ਜਥੇਬੰਦੀ ਦੇ ਆਗੂਆਂ ਦੇ ਸਹਿਯੋਗ ਦੇ ਨਾਲ ਪਸ਼ੂਆਂ ਦਾ ਚਾਰਾ, ਘਰ ਦਾ ਰਾਸ਼ਨ, ਦਵਾਈਆਂ, ਅੱਗੇ ਆਪਾਂ ਸੇਵਾ ਕਰਦੇ ਹੀ ਰਹੇ ਹਾਂ, ਫਿਰ ਸੇਵਾ ਦੇ ਲਈ ਤਿਆਰ ਹਾਂ, ਪਰ ਫਿਰ ਇੱਕੋ ਹੀ ਗੱਲ ਏ ਵੀ ਸਾਡੀ ਲੋੜ ਨਾ ਹੀ ਮਹਿਸੂਸ ਕਰਾਵੇ ਮਾਲਕ ਇਹਨਾਂ ਨੂੰ। ਤੇ ਲੀਡਰਾਂ ਨੂੰ ਤੁਹਾਨੂੰ ਬੇਨਤੀ ਹੈ ਭਰਾਓ, ਆ ਵੀਡੀਓ ਸ਼ੇਅਰ ਕਰਨ ਨਾਲ ਬੇਨਤੀ ਵੀ ਖਿੱਚ ਕੇ ਸ਼ੇਅਰ ਕਰੋ ਤੇ ਕਮੈਂਟ ਕਮੈਂਟ ਵੀ ਪਾਓ ਯਾਰ, ਵਾਕਿਆ ਯਾਰ ਸਾਡੇ ਭਰਾ ਹੀ ਰਹਿੰਦੇ ਨੇ, ਸਾਡੀ ਫੌਜ ਵੀ ਬੈਠੀ ਪਰਾਂ, ਪੁਲ ਬਣਾ ਦਿਓ, ਕਿੱਡੀ ਗੱਲ, ਕੀ ਲੱਗਦਾ ਇੱਥੇ, ਬਣਾਓ ਪੁਲਾਂ, ਪਿਆਰੀ ਗੱਲ ਏ। ਹੁਣ ਆਦੇ ਆਪ ਹੀ ਉਹ ਤੁਸੀਂ ਵੇਖੋ ਵੀ ਉਹ ਗੱਡੀ ਜਾਂਦੇ ਨੇ, ਉਹ ਇਹ ਸ਼ੈੱਡ should ਜਿਹਾ ਟੈਂਟ ਲਾ ਰਹੇ ਨੇ, ਚਾਨੀ ਲਾ ਰਹੇ ਨੇ, ਹਾਲਾਤ ਤਰਸਯੋਗ ਨੇ। ਸੋ ਸਾਰਿਆਂ ਨੂੰ ਬੇਨਤੀ, ਇੱਕ ਸ਼ਹਿਰ ਵਾਸੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਏ, ਅਖੀਰਲੀ ਬੇਨਤੀ ਏ ਵੀ ਦਸਵੰਧ ਜਿਹੜਾ ਦਸਵੰਧ ਆਪਾਂ ਗੁਰੂ ਘਰਾਂ ਦੇ ਵਿੱਚ ਕਈਆਂ ਘਰਾਂ ਘਣੇ ਘਰਾਂ 'ਚ ਗੋਲਕ ਲੱਗੇ ਨੇ, ਮਾੜੇ ਤੋਂ ਮਾੜੇ, ਵੱਡੇ ਤੋਂ ਵੱਡੇ, ਇੱਥੇ ਲੋੜ ਏ। ਗੁਰੂ ਘਰਾਂ ਦੇ ਬੜੀਆਂ ਆਪਾਂ ਲਵਾਤੀਆਂ ਨੇ, ਉੱਥੇ ਮਾਰਬਲ ਵੀ ਲੱਗ ਗਏ, ਸੋਨੇ ਵੀ ਕਈਆਂ ਥਾਂ ਤੇ ਚੜ ਗਏ, ਥੱਲੇ ਲੈ ਕੇ ਉੱਤੇ ਤੱਕ ਹਨਾ। ਤੇ ਇੱਥੇ ਲੋੜ ਏ, ਘਣੇ ਘਰ ਤਬਾਹ ਹੋ ਚੁੱਕੇ ਨੇ, ਵਿੱਚ ਕਈਆਂ ਕਿਸੇ ਦੇ ਤਾਂ ਜ਼ਮੀਨ ਹੈ ਹੀ ਨਾ। ਤੁਸੀਂ ਆਪ ਆਓ, ਅਸੀਂ ਨਹੀਂ ਕਹਿੰਦੇ ਵੀ ਸਾਨੂੰ ਦਿਓ, ਬਿਲਕੁਲ ਨਾ ਦਿਓ, ਆਪ ਆਓ, ਸਿੱਧਾ ਗੱਡੀ ਚੱਕੋ, ਪੰਜਾਂ ਸੱਤਾਂ ਮਿੰਟਾਂ 'ਚ ਆਪਾਂ ਬਾਰਡਰ ਤੇ ਪਹੁੰਚ ਜੰਨੇ ਆ। ਜਿਹਨੂੰ ਮਰਜ਼ੀ ਪੁੱਛ ਲਓ, ਜਿੱਥੇ ਤੁਹਾਨੂੰ ਲੋੜ ਹੁੰਦੀ ਏ, ਇਹ ਵੀ ਪੈਸੇ ਨਾ ਲਿਆਓ, ਸੁੱਕਾ ਰਾਸ਼ਨ ਲਈਓ, ਪਸ਼ੂਆਂ ਦਾ ਚਾਰਾ ਜਿੰਨੀ ਕੁ ਗੁੰਜਾਇਸ਼ ਹੁੰਦੀ ਉਨੀ ਲਈਓ, ਲਿਆ ਕੇ ਵੀਰਾਂ ਭਰਾਵਾਂ ਦੀ ਮਦਦ ਕਰੋ। ਸੋ ਤਕੜੇ ਹੋ ਕੇ ਅਸੀਂ ਪੰਜਾਬ ਕਿਸਾਨ ਸਭਾ ਵੱਲੋਂ ਵੇਖੀ ਬਾਬਾ ਉਰੇ ਆ ਜਾ ਕੇ ਚੱਲੇ ਹੈਂ ਹੈਂ ਠਿਲ ਜਾਣਾ ਜਾਂ ਠਿਲ ਜਾਂਦਾ, ਠੀਕ ਹੈ, ਨਹੀਂ ਸਾਨੂੰ ਖਤਰਾ ਨਾ, ਅੱਛਾ ਸਾਨੂੰ ਰਾਤ ਠਿਲ ਜਾਣਾ, ਠੀਕ ਹੈ।
ਉਹ ਬਾਬਾ ਕਿੱਧਰ? ਬਾਬੇ ਨੇ ਡਰਾ ਹੀ ਦਿੱਤਾ ਸੀ ਉਧਰ ਕਰੀ, ਬਾਬੇ ਨੇ ਡਰਾ ਹੀ ਦਿੱਤਾ।
ਆ ਵੀ ਤੂੰ ਬਾਬਾ
ਗਾਣਾ ਜਾਈ ਬਾਬਾ ਜੀ, ਗਾਣਾ ਜਾਇਓ। ਹਾਂ, ਤਾਂ ਗੱਲ ਆਪਾਂ ਕਰ ਰਹੇ ਆ ਪਾਣੀ।
ਬਾਬਾ ਕਹਿੰਦਾ ਮੈਂ ਠਿਲ ਜਾਣਾ। ਹਾਂ, ਪਾਣੀ
ਪਾਣੀ ਇਹੋ ਇਹੋ ਜਿਹੀ ਚੀਜ਼ ਹੈ, ਦੇਖੋ ਮਨੁੱਖ ਦੇ ਸਰੀਰ ਵਿੱਚ ਵੀ ਅੱਸੀ ਪਰਸੈਂਟ ਪਾਣੀ, ਸਾਨੂੰ ਪਾਣੀ ਦੀ ਲੋੜ ਹੈ, ਪਾਣੀ ਅਸੀਂ ਮੰਗਦੇ ਆ, ਪਰ ਇਹ ਪਾਣੀ ਨਹੀਂ ਮੰਗਦੇ ਜਿਹੜਾ ਸਾਡੇ ਫਸਲਾਂ ਬਰਬਾਦ ਕਰ ਜਾਂਦਾ।
ਆ ਜਾਓ, ਆ ਵਿਖਾਈ
ਇਹ ਪਾਣੀ ਆਂਦਾ ਹਿਮਾਚਲ, ਜਦ ਬਰਸਾਤ ਹੁੰਦੀ ਹੈ ਤਾਂ ਉਸ ਦਾ ਖਮਿਆਜਾ ਜਿਹੜਾ ਉਹ ਪਾਕਿਸਤਾਨ ਵੱਲ ਨੂੰ ਜਾਂਦਾ ਹੈ, ਪਾਣੀ ਜਿਹੜਾ ਹੈ ਉਹ ਸਾਨੂੰ ਦੇ ਕੇ ਜਾਂਦਾ ਹੈ। Sutlej ਦੇ ਕੰਢੇ ਇਸ ਟਾਈਮ ਤਸਵੀਰਾਂ ਦਿਖਾ ਰਹੇ ਹਾਂ ਤੇ ਇਹਨਾਂ ਲੋਕਾਂ ਦੀਆਂ ਜਿਹੜੀਆਂ ਜ਼ਰੂਰਤਾਂ ਹੈ ਉਹ ਵੀ ਤੁਹਾਨੂੰ ਦੱਸੀਆਂ ਬਾਈ ਹੁਣਾਂ ਨੇ। ਤਾਂ ਜ਼ਰੂਰਤ ਹੈ ਇੱਥੇ ਲੋਕਾਂ ਦੀ ਬਾਂਹ ਫੜਨ ਦੀ। ਆ ਬਜ਼ੁਰਗ ਨਾਲ ਨੇ ਮੇਰੇ, ਆਪਾਂ ਥੋੜੀ ਜਿਹੀ ਗੱਲ ਕਰਾਂਗੇ ਪਾਕਿਸਤਾਨ ਦੀ। ਬਾਬਾ ਜੀ, ਪਾਕਿਸਤਾਨ ਵਾਲੇ ਵੀ ਉਧਰ ਰੁੜੇ ਰਾੜੇ ਫਿਰਦੇ ਆ ਕਿ ਸਹੀ ਆ ਉਹ?
ਉਹ ਬੜਾ ਰੌਲਾ ਪਿਆ ਖੜਾ ਪਾਕਿਸਤਾਨ ਦਾ ਵੀ।
ਹਾਂ
ਇਧਰੋਂ ਆਂਦਾ ਪਾਕਿਸਤਾਨ ਨੂੰ ਪਾਣੀ ਤੇ ਇਹ ਪੰਜਾਬ ਜਾ ਵੜਦਾ ਤੇ ਇਧਰ ਫਿਰ ਮੋੜ ਦੇ ਨਾਂ ਦੇ ਬਣੇ ਗਿਆ ਤੇ ਉਹ ਕਰਲਾਟ ਉਹ ਵੀ ਬੜੇ ਆਵਾਜ਼ਾਂ ਮਾਰੀ ਜਾਂਦੇ, ਲੁੱਟ ਗਏ ਲੁੱਟ ਗਏ ਲੁੱਟ ਗਏ, ਡੁੱਬ ਗਏ।
ਹੂੰ ਉਹ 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 ਆਵਾਜ਼ਾਂ ਮਾਰਦੇ ਨੇ।
ਉਹ ਵੀ ਆਵਾਜ਼ਾਂ ਮਾਰਦੇ ਬਚਾਓ ਬਚਾਓ। ਮੱਝਾਂ ਵੀ ਗਈਆਂ ਕਈ ਤੇ ਗਾਵਾਂ ਵੀ ਗਈਆਂ ਇਧਰੋਂ ਤੇ ਉਧਰ ਪਾਕਿਸਤਾਨ ਦੀ ਲੁੱਟੀ ਜਾਂਦੀਆਂ ਨੇ ਤੇ ਉਹ ਵਿਚਾਰੀ ਕਈ ਤਾਂ ਮਰ ਗਈਆਂ।
ਹਾਂ, ਹਾਂ, ਤੁਸੀਂ ਤੁਸੀਂ ਕਦੇ ਸੁਣੀ ਉਹਨਾਂ ਦੀ ਆਵਾਜ਼? ਸਪੀਕਰ ਸਪੂਕਰ ਉਧਰੋਂ ਆਵਾਜ਼ ਆਂਦੀ ਇੱਥੇ?
ਰੋਜ਼ ਰੋਜ਼ ਆਵਾਜ਼ ਸਵੇਰੇ ਤੜਕੇ ਆਵਾਜ਼ ਇਹੋ ਆਂਦੀ ਵੀ ਪਾਣੀ ਜ਼ਿਆਦੇ ਆ ਗਿਆ ਤੇ ਬੰਨਾਂ ਤੇ ਉੱਠ ਚੱਲੋ ਤੇ ਨਾ ਦੇ ਕੋਠੇ ਕੋਠੇ ਢਹਿ ਗਏ ਤੇ ਇਧਰੋਂ ਵੀ ਢਹਿ ਗਏ ਤੇ ਉਹਨਾਂ ਦੇ ਵੀ ਢਹਿ ਗਏ, ਬਰੋਬਰ ਹੀ ਇਹ ਕੰਮ ਸਾਰਾ ਪਾਣੀ ਇਧਰੋਂ ਆ ਤੇ ਉਹਨਾਂ ਨਹੀਂ ਚੱਲਿਆ, ਮਾਰ ਉਧਰ ਹੀ ਪੈਂਦੀ ਪਈ।
ਕੀ ਆਂਦੀ ਆਵਾਜ਼? ਉਧਰ ਹੀ ਚੱਲ।
ਕਿਉਂ ਮੁੜ ਜਾਂਦਾ ਰਹਿੰਦਾ ਸੀ। ਇੱਥੇ ਤੇ ਕਈ ਏਕੜ ਫਸਲ ਖਰਾਬ ਹੋ ਗਿਆ ਤੇ ਸਾਡੀ ਮੰਗ ਹੈ ਵੀ ਇਹਨਾਂ ਨੂੰ ਹਜ਼ਾਰ ਰੁਪਈਆ ਏਕੜ ਨੂੰ ਮਿਲੇ ਤੇ ਬਚਦੇ ਨੇ।
ਹਜ਼ਾਰ ਰੁਪਈਆ ਕਿ ਲੱਖ ਰੁਪਈਆ?
ਆਹ ਲੱਖ ਰੁਪਈਆ, ਲੱਖ ਰੁਪਈਆ ਮਿਲੇ ਤਾਂ ਬਚਣ ਦੇ ਕਿਸਾਨ ਨੇ, ਤੇ ਅੱਗੇ ਤੇਜ਼ ਮਾਰੇ ਗਏ, ਹੁਣ ਵੀ ਮਾਰੇ ਜਾਣ ਦੇ। ਤੇ ਇੱਕ ਪੁਲ ਦੀ ਮੰਗ ਹੈਗੀ, ਦੋ ਮੰਗਾਂ ਨੇ ਇਹਨਾਂ ਕਿਸਾਨਾਂ ਦੇ, ਤਿੰਨ ਪੱਤਣ ਨੇ, ਇੱਕ ਪੁਲ ਮਿਲ ਜਾਵੇ ਤੇ ਲੱਖ ਰੁਪਏ ਮੁਆਵਜ਼ਾ।
ਜੀ ਜੀ,
ਤੇ ਦੂਜੀ ਗੱਲ ਹੈ ਜਿਹੜੇ ਬੈਂਕ ਦਾ ਕਰਜ਼ਾ ਹੈ ਨਾ ਇਹਨਾਂ ਜਿਨ੍ਹਾਂ ਜਿਨ੍ਹਾਂ ਬੰਦਿਆਂ ਦਾ ਫਸਲ ਡੁੱਬਿਆ, ਉਹ ਵੀ ਮਾਫ ਕੀਤਾ ਜਾਵੇ।
ਮਾਫ ਹੋਣਾ ਚਾਹੀਦਾ, ਮਾਫ ਹੋਣਾ
ਸਰਕਾਰ ਨੂੰ ਚਾਹੀਦਾ ਮਾਫ ਕਰਨਾ।
ਬਿਲਕੁਲ ਸਹੀ ਹੈ, ਸਹੀ।
ਤੇ ਨਹੀਂ ਤੇ ਅੱਗੇ ਮਾਰੇ ਪਏ ਤੇਈ ਦੇ, ਤੇ ਹੁਣ ਮੁੜ ਪੱਚੀ ਚ ਮਾਰੇ ਗਏ ਤੇ ਬਸ ਇਹਨਾਂ ਦੀ ਛੁੱਟੀ। ਇਹ ਤੇ ਫਿਰ ਮੰਗਣ ਜੋਗੇ ਰਹਿ ਗਏ ਵਿਚਾਰੇ, ਕੀ ਕਰਨ ਦੇ, ਕੋਈ ਥਾਂ ਟਿਕਾਣਾ ਨਹੀਂ ਹੈਗਾ। ਤੇ ਅਗਾਂਹ ਕੋਈ ਨਹੀਂ ਰਿਸ਼ਤੇਦਾਰ ਵੀ ਪੈਸਾ ਦਿੰਦਾ ਵੀ ਪੈਸਾ ਦੇ ਦੇਵੇ ਵੀ ਜਾਈਏ ਵੀ, ਉਹਨਾਂ ਅੱਗੇ ਮਰੇ ਪਏ ਨਹੀਂ ਤੁਹਾਨੂੰ ਦੇ ਤੇ ਕੀ ਕਰਨ।
ਹੂੰ ਹੂੰ
ਸਾਡੀ ਤਾਂ ਬੇਨਤੀ ਹੈਗੀ ਏ ਸਰਕਾਰ ਅੱਗੇ, ਅੱਗੇ ਕਰਨਾ ਜਾਂ ਨਹੀਂ ਕਰਨਾ ਸਰਕਾਰ ਦੀ ਮਰਜ਼ੀ। ਜਨਤਾ ਦੀ ਮੰਗ ਹੁੰਦੀ ਵੀ ਕਰੋ ਮੌਕੇ ਤੇ ਆ ਤੇ, ਤੇ ਮੌਕੇ ਤੇ ਕੋਈ ਨਹੀਂ ਆਉਂਦਾ, ਜਾਂ ਆਉਂਦਾ ਤੇ ਪਿੱਛੋਂ ਹੀ ਹਟ ਜਾਂਦਾ, ਖੰਮ ਤੋਂ ਵੇਖ ਤੇ ਕੋਈ ਨਹੀਂ, ਮਰਦੇ ਨੇ ਮਰਨ ਦੇ, ਉਹ ਮੁੜ ਜਾਂਦੇ ਨੇ ਬਸ।
ਹੂੰ ਹੂੰ ਦਰਿਆ ਵੇਖ ਕੇ ਮੁੜ ਜਾਂਦੇ,
ਦਰਿਆ ਵੇ ਤੇ ਪਾਣੀ ਵੇਂਹਦੇ ਨੇ ਵੀ ਠੀਕ ਹੈ, ਬਸ ਰਾਜੀ ਹੁੰਦੇ ਨੇ ਗਏ।
ਵਿੱਚ ਵੀ ਨਹੀਂ ਆਉਂਦੇ ਹਨਾ, ਕੱਪੜੇ ਗਿੱਲੇ ਹੋ ਜਾਣੇ।
ਨਾ ਵਿੱਚ ਨਹੀਂ ਆਂਦੇ, ਪੈਰ ਨਹੀਂ ਬੇਂਦੇ। ਤੇ ਦੂਜੀ ਗੱਲ ਇਹ ਵੀ ਇਹ ਜਿਹੜਾ ਝੋਨਾ ਖਰਾਬ ਹੋਇਆ ਹੈ, ਇਹਦੀ ਜਿਹੜੀ ਬਾਸ਼ਨਾ ਆਂਦੀ, ਇਹਦੇ ਕਿਹੜਾ ਵਿੱਚ ਵਿਚਾਰਾ ਲੰਘਦਾ, ਉਹ ਪੈਰ ਹੀ ਗਲ ਜਾਂਦੇ ਨੇ ਬਿਮਾਰੀ ਨਾਲ, ਡਾਕਟਰ ਵੀ ਨਹੀਂ ਆਉਂਦੇ।
ਹਾਂ ਹੂੰ
ਇਹੋ ਜਿਹਾ ਮੁਸ਼ਕ ਆਉਂਦਾ ਹੈ ਵੀ ਜਿਹੜੇ ਸਾਰੇ ਬੰਦੇ ਨੂੰ ਕੈਂਸਰ ਵੀ ਹੋਣ ਨੂੰ ਹੋ ਜਾਂਦਾ, ਵੱਜਦੀਆਂ ਨੇ।
ਆ ਪਤਾ ਨਹੀਂ ਪੈਰਾਂ 'ਚ ਸੂਈਆਂ ਜਿਹੀਆਂ ਜਿਹੜੀਆਂ ਚੁੱਭਦੀਆਂ, ਇਹ ਕੀ ਹੈ?
ਇਹ ਇਹਦੀ ਬਿਮਾਰੀ ਏ ਜਿਹੜੀ ਝੋਨਾ ਗਲਦਾ ਹੈ ਤੇ ਮੁਸ਼ਕ ਆਉਂਦਾ।
ਹਾਂ
ਜਦੋਂ ਮੰਡੀਆਂ 'ਚ ਲੈ ਜਾਂਦੇ ਉੱਤੇ ਬਾਰਿਸ਼ ਪੈਂਦੀ ਤੇ ਜਦੋਂ ਮੁੜ ਮੁਸ਼ਕ ਆਉਂਦਾ ਤੇ ਉਸ ਵੇਲੇ ਮੂੰਹ ਲੇਟ ਤੇ ਲੰਘੀਦਾ। ਤੇ ਅਸੀਂ ਤਾਂ ਪਾਣੀ 'ਚ ਲੰਘਣਾ ਚੌਵੀ ਘੰਟੇ, ਤੇ ਸਾਨ ਦੇ ਪੈਰ ਖਰਾਬ ਹੋਣੇ ਹੀ ਹੋਣੇ ਨੇ, ਬਿਮਾਰੀ ਬਹੁਤ ਜ਼ਿਆਦਾ ਪੈਂਦੀ।
ਹੂੰ
ਇੰਨੀ ਮਿਹਰਬਾਨੀ ਹੋ ਜਾਏ ਸਰਕਾਰ ਦੀ ਤਾਂ ਵਧੀਆ, ਜੇ ਨਾ ਆਵੇ ਤੇ ਕਈ ਲੋਕ ਮਰਨ ਦੇ। ਉਹ ਅੱਗੇ ਆਂਦੇ ਬੁਖਾਰ ਡੇਂਗੂ ਹੋ ਗਏ, ਡੇਂਗੂ ਸਾਡੇ ਵਾਸਤੇ ਤਾਂ ਨਵਾਂ ਡੇਂਗੂ ਆ ਗਿਆ, ਇਹ ਤਾਂ ਕੈਂਸਰ ਦਾ ਬਹਾਨਾ ਆ ਗਿਆ।
ਬਿਲਕੁਲ।
ਜੇ ਇੱਕ ਬੰਦਾ ਆ ਜਾਵੇ ਬਾਹਰੋਂ, ਇੱਕਰੀ ਵੜ ਜਾਵੇ ਤੇ ਉਹ ਜ਼ਿੰਦਗੀ 'ਚ ਪਾਣੀ 'ਚ ਨਹੀਂ ਆਉਂਦਾ ਇੱਥੇ ਪੰਜਾਬ 'ਚ, ਇੱਧਰ ਨਹੀਂ ਆਉਂਦਾ। ਤੇ ਅਸੀਂ ਆਨੇ ਵੀ ਵੇਖੋ ਤਾਂ ਅਸੀਂ ਵਿੱਚ ਵੜ ਤੇ ਪਾਣੀ ਲਾ ਤੇ ਤੇ ਵੇਖੋ, ਤੁਹਾਨੂੰ ਪਤਾ ਲੱਗੇ, ਰਾਤ ਨੂੰ ਨੀਂਦਰ ਨਹੀਂ ਆਉਣੀ।
ਅਸੀਂ ਤਾਂ ਵੜ ਗਏ ਅੱਜ ਪਾਣੀ 'ਚ ਫਿਰ।
ਚੱਲ ਆਪਾਂ ਤੁਸੀਂ ਤਾਂ ਵੜ ਗਏ ਤੇ ਬਾਅਦ ਦੋਨੇ ਪਤਾ ਲੱਗੇ ਦੋ ਗੋਲੀਆਂ ਲੈਣੀਆਂ ਪੈਣੀ ਰਾਤ ਨੂੰ। ਅਸੀਂ ਹੁਣ ਕੀ ਕਰੀਏ, ਸਾਡੇ ਕੋਲ ਡਾਕਟਰ ਹੀ ਕੋਈ ਸਾਡੇ ਤਾਂ ਡਾਕਟਰ ਹੀ ਕੋਈ ਨਹੀਂ ਹੈਗਾ, ਅਸੀਂ ਕਰੀਏ ਕਿ ਨਹੀਂ?
ਲੈ ਲਾਂਗੇ, ਲੈ ਲਾਂਗੇ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ। ਤਾਂ ਬਿਲਕੁਲ ਹਾਲਾਤ ਦਿਖਾ ਰਹੇ ਆ, ਹਾਸੇ ਮਜ਼ਾਕ ਦੀਆਂ ਗੱਲਾਂ ਹਾਸੇ ਮਜ਼ਾਕ 'ਚ, ਵਾਕਿਆ ਹੀ ਹਾਲਾਤ ਚਿੰਤਾਜਨਕ ਹੈ।
ਅਸੀਂ ਤਾਂ
ਜ਼ਰੂਰਤ ਹੈ ਇਹਨਾਂ ਲੋਕਾਂ ਦੀ ਸਾਰ ਲੈਣ ਦੀ। ਇੱਥੇ ਪੱਕੇ ਬੰਨ ਬਣਾ ਦਿੱਤੇ ਜਾਣ ਤਾਂ ਜੋ ਕਿ ਭਵਿੱਖ ਦੇ ਵਿੱਚ ਇਹ ਦਿੱਕਤਾਂ ਨਾ ਆਉਣ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਜਥੇਬੰਦੀਆਂ ਵੀ ਪਹੁੰਚੀਆਂ ਅੱਜ ਸਾਰ ਲੈਣ ਦੇ ਵਾਸਤੇ, ਔਰ ਅਪੀਲ ਅਸੀਂ ਲੋਕਾਂ ਨੂੰ ਇਹੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ, ਔਰ ਜੋ ਤੁਸੀਂ ਹੈਲਪ ਕਰ ਸਕਦੇ ਹੋ ਪਲੀਜ਼ ਆਪ ਆਓ, ਖੁਦ ਆਓ, ਕਿਸੇ ਨੂੰ ਕੁਝ ਦੇਣ ਦੀ ਲੋੜ ਨਹੀਂ, ਸਿੱਧਾ ਆਓ, ਆ ਕੇ ਇੱਥੇ ਇਹਨਾਂ ਲੋਕਾਂ ਦੀ ਜਿਹੜੀ ਹੈ ਮਦਦ ਕਰੋ, ਜਿੰਨੀ ਮਦਦ ਕਰ ਸਕਦੇ ਹੋ। ਧੰਨਵਾਦ। ਇਹਨਾਂ ਦੇ ਹਾਲਾਤ ਹੁੰਦੇ ਆ, ਇਹ Sutlej ਦੀ ਇੱਕ ਕ੍ਰੀਕ ਹੈ, ਹਨਾ?
ਸਰ, ਹਾਲਾਤ ਤਾਂ ਇੱਥੇ ਬਹੁਤ ਮਾੜੇ ਆ।
ਹਾਂ।
ਵੀ ਬੜੀ ਜ਼ਮੀਨ ਵਾਲੇ ਸਾਰਾ ਖੇਤ ਡੁੱਬ ਗਿਆ, ਸਬਜ਼ੀਆਂ ਡੁੱਬ ਗਈਆਂ, ਪਾਣੀ ਪਾਕਿਸਤਾਨ ਚ ਇੱਧਰ ਆ ਰਿਹਾ ਹੈ। ਬਹੁਤ ਹਾਲਾਤ ਉਧਰ ਵੀ ਮਾੜੇ ਨੇ, ਇੱਧਰ ਵੀ ਮਾੜੇ ਨੇ।
ਹੂੰ।
ਕਿਉਂ ਉਧਰ ਵੀ ਮਤਲਬ ਦਰਿਆ ਨਜ਼ਦੀਕ ਹੈਗਾ ਹੈ, ਉਹਦੀ ਮਾਰ ਸਾਨੂੰ ਪੈਂਦੀ ਏ।
ਹੂੰ।
ਉਹਦੇ ਨਾਲ ਸਾਡਾ ਸਾਰਾ ਜਾਣੀ ਕਿ ਪੱਤਣ ਜਿਹੜਾ ਹੈ ਲੁੜ ਚੁੱਕਾ ਹੈ। ਕੋਈ ਸਾਨੂੰ ਇੱਥੇ ਬੇ
ਉਧਰ ਹਾਲਾਤ ਮਾੜੇ, ਤੁਹਾਨੂੰ ਕਿਵੇਂ ਪਤਾ ਵੀ ਉਧਰ ਵੀ ਮਾੜੇ?
ਉਹ ਸਰ ਇਸ ਤਰ੍ਹਾਂ ਨਾ ਸਵੇਰੇ ਨਾ ਥੋੜਾ ਜਿਹਾ ਨਾ ਲੌਸਮੈਂਟ ਕਰਦੇ ਨੇ ਕਈ ਵਾਰੀ, ਤੇ ਉਹ ਸਾਨੂੰ ਬੜਾ ਲੌਸਮੈਂਟ ਆਵਾਜ਼ ਨਹੀਂ ਜਾਂਦੀ ਵਾਜੇ 'ਚ, ਕਿਉਂ ਖੇਤ ਸਾਡੇ ਮੁੱਢੇ ਨਾਲ ਹੈਗਾ ਬਾਰਡਰ ਦੇ ਚੌਂਕੀ ਦੇ ਨਾਲ, ਬੀਸੋ ਕੀ ਗੱਟੀ ਦੇ ਨਾਲ।
ਹੂੰ। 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 ਹੂੰ।
ਤੇ ਉਹ ਮੁੜ ਵਾਲੇ ਸਵੇਰੇ ਲੌਸਮੈਂਟ ਕਰਦੇ ਨੇ ਜਿਸਲੇ ਵੀ ਪਾਣੀ ਪੂਣੀ ਪਰ ਕਰਦੇ ਨੇ ਵੀ ਪਾਣੀ ਪਰ ਬਚ ਜਾਓ, ਉਹ ਹੋ ਗਿਆ, ਆਹ ਹੋ ਗਿਆ।
ਕੀ ਕਹਿੰਦੇ ਆ ਉਹ? ਹੂੰ।
ਮਤਲਬ ਆਦੀ ਬਾਈ ਤੋਂ ਕੱਢਦੇ ਪਏ ਨੇ, ਕਿਵੇਂ ਆਪਾਂ ਕੱਢਦੇ ਪਏ ਉਹ ਹਿਸਾਬ ਨਾਲ ਵੀ।
ਹੂੰ। ਕਿੰਨੀ ਕੁ ਫਸਲ ਇੱਥੇ ਖਰਾਬ ਹੋ ਗਈ ਹੈ?
ਖਰਾਬ ਤਾਂ ਸਰ ਬੜੀ ਹੋ ਗਈ। ਉਹ ਉੱਥੋਂ ਤਾਂ ਨੱਥਾ ਥਾਂ ਚੌਕੀ ਤੋਂ ਲੈ ਕੇ ਤੇ ਉਹ ਚੌਂਕੀ ਤੱਕ ਥੱਲੇ ਛੱਪਰਾਂ ਵਾਲੀ ਚੌਂਕੀ ਤੱਕ ਬੜੀ ਹੋ ਗਈ, ਮਤਲਬ ਵੀ ਯਾਰ ਤੋਂ ਉੱਪਰ ਹੀ ਹੋ ਗਈ ਜ਼ਿਆਦਾ।
ਹੂੰ।
ਹਾਂ, ਪਲੱਸ ਹੀ ਹੋ ਗਈ ਯਾਰ ਤੋਂ ਅੱਗੇ।
ਹਜ਼ਾਰ ਏਕੜ ਨਾਲੋਂ ਜ਼ਿਆਦਾ। ਹੂੰ।
ਹਾਂਜੀ,
ਆਇਆ ਕੋਈ ਸਾਰ ਲੈਣ ਇੱਥੇ ਤੁਹਾਡੇ ਕੋਲ?
ਇੱਥੇ ਸਾਡੇ ਪੱਤਣ ਸਰ ਕੋਈ ਨਹੀਂ ਆਇਆ। ਅੱਜ ਤੁਹਾਡੀ ਸ਼ਾਬਾਸ਼ ਏ, ਅਸੀਂ ਜਾਣੇ ਜਿਹੜੇ ਤੁਸੀਂ ਪੱਤਰਕਾਰ ਸਾਡੇ ਭਰਾ ਸਾਨੂੰ ਮਿਲ ਗਏ ਜੇ, ਇੱਥੇ ਆ ਗਏ, ਸਾਡੀ ਸਾਰ ਕੋ ਪੁੱਛ ਲੀਜੇ।
ਕੀ ਨਾਂ ਹੈ ਪੱਤਨ ਦਾ?
ਬਾਕੀ ਸਾਡੇ ਕੋਲ ਇੱਥੇ ਕੋਈ ਨਹੀਂ ਆਇਆ, ਸਾਡੀ ਕਿਸੇ ਨੇ ਦੁੱਖ ਤਕਲੀਫ।
ਹੂੰ।
ਬਾਕੀ ਉਹ ਹਾਰੇ ਜਾਂਦੇ ਨੇ ਉਹ ਪੱਤਣ ਤੇ ਕੋਈ ਪੱਠੇ ਦੇ ਆ ਤਾਂ ਕੁਛ ਦੇ ਆ, ਸਾਨੂੰ ਤਾਂ ਨਿਰਾ ਪੁੱਛ ਹੀ ਜਾਂਦੇ ਨੇ ਤੇ ਨਹੀਂ ਸਾਨੂੰ ਖੁਸ਼ੀ ਸੀ, ਪਰ ਸਾਡੇ ਕੋਲ ਕੋਈ ਨਹੀਂ ਪਹੁੰਚਾ, ਕੋਈ ਨਹੀਂ ਪਹੁੰਚਿਆ ਇੱਥੇ ਸਾਡੇ ਪੱਤਣ ਤੇ।
ਹੂੰ। ਪੁੱਛਣ ਵੀ ਨਹੀਂ ਆਇਆ ਕੋਈ?
ਵੀ ਇਹ ਬੀਸੋ ਕੀ ਗੱਟੀ ਬੋਲਦੇ, ਬੀਸੋ ਕੀ ਗੱਟੀ ਦਾ ਪੱਤਣ ਲੱਗਦਾ ਹੈ।
ਇਹ ਕੀ ਨਾਂ ਹੈ ਇਸ ਪੱਤਨ ਦਾ? ਅੱਛਾ।
ਉਹ ਬੜ ਚੌਕੀ ਖੜੀ ਬੀਸੋ ਕੀ ਗੱਟੀ, ਪ੍ਰਭਾਤ ਸਿੰਘ ਵਾਲਾ ਠਾੜ ਤਾੜ ਚ ਇੱਕੋ ਹੀ।
ਹੂੰ। ਹੂੰ।
ਇਹ ਆਤੂ ਵਾਲਾ ਵੱਖਰਾ ਹੈ, ਸਾਡਾ ਵੱਖਰਾ ਹੈ।
ਇਹ ਤੁਹਾਡਾ ਵੱਖਰਾ ਹੈ ਇਹ।
ਹਾਂ, ਇਹ ਠਾੜ ਤੇ ਤਾੜ ਚ ਇਹ ਮਤਲਬ ਸਾਡਾ ਪੱਤਣ ਬੀਸੋ ਗੱਟੀ ਨੂੰ ਲੱਗਦਾ ਹੈ।
ਹੂੰ। ਤੇ ਤੁਹਾ- ਤੁਹਾਡੇ ਕਹਿਣ ਦਾ ਮਤਲਬ ਹੈ ਜਿੰਨੇ ਦਿਨ ਹੋ ਗਏ, ਇੰਨੇ ਦਿਨ ਹੋ ਗਏ ਪਾਣੀ ਹੋਏ ਨੂੰ, ਕੋਈ ਵੀ ਨਹੀਂ ਆਇਆ ਇੱਥੇ?
ਤੇ ਕੋਈ ਸਾਰ ਨਹੀਂ ਆ, ਕੋਈ ਬੇੜੀ ਪਰੂ ਨਹੀਂ ਆ। ਬੇੜੀ ਸਾਡੇ ਕੋਲ ਪੁਰਾਣੀ ਟੁੱਟੀ ਹੈਗੀ, ਪਹਿਲਾਂ ਦੇ ਗਏ ਨੇ, ਪਤਾ ਨਹੀਂ ਆਵਲਾ ਦੇ ਗਏ ਕਿ ਕਿਦੋਂ ਉਹਦੇ ਮਤਲਬ ਰਾਹ ਚ ਉਹ ਜੋ ਸਾਡੇ ਕੋਲ ਟੁੱਟੀ ਲਈ ਫਿਰ ਆ ਦੇ ਕੋਈ ਗੰਢਾ ਗੁੰਡਾ ਕੀਤੀ ਫਿਰਨੇ ਤੇ ਆ ਡੰਗਾ ਸਾਰੀ, ਸਾਡੇ ਕੋਲ ਕੋਈ ਨਹੀਂ ਆਇਆ।
ਹੂੰ।
ਤੇ ਇਹ ਉਧਰ ਤਾਂ ਦੱਸਦੇ ਪਏ ਨੇ ਵੀ ਬੜੇ ਪੱਤਰਕਾਰ ਆਪਣੇ ਪੱਤਰਕਾਰ ਵੀ ਆਏ ਨੇ, ਹੋਰ ਵੀ ਆਏ ਨੇ, ਮਤਲਬ ਐਮ ਐਲ ਵੀ ਆਏ।
ਟੁੱਟ ਗਿਆ ਜੀ, ਪੰਦਰਾਂ ਵੀਹ ਟਾਹਣੀਆਂ ਹੈਗੀਆਂ ਨੇ ਅੱਗੇ ਜੀ।
ਹੂੰ। ਕਿੰਨੇ ਕੁ ਲੋਕ ਹੋਣਗੇ?
ਲੋਕ ਹੈਗੇ ਆ ਜੀ, ਹਾਂ, ਇੰਨੀ ਹੈਗੀ ਆ ਸੌ ਸਵਾ ਸੌ ਫੁੱਟ।
ਹੂੰ। ਉਹਨਾਂ ਦਾ ਸੰਪਰਕ ਟੁੱਟ ਗਿਆ ਬਿਲਕੁਲ?
ਹਾਂਜੀ ਹਾਂਜੀ, ਟੁੱਟ ਗਿਆ।
ਤੇ ਫ- ਇਹ ਇਹ ਬਿੱਸੋ ਕੀ ਪੈਂਦਾ ਇਹ ਟਾਣੀ?
ਹਾਂ, ਗੱਟੀ ਵਿਸੋ ਗਈ ਜੀ।
ਗੱਟੀ ਬਿੱਸੋ ਕੀ।
ਹਾਂਜੀ
ਤੇ ਫਿਰ ਇਹ ਇੱਥੇ ਆਹ ਸੜਕ ਦੇ ਉੱਤੋਂ ਪਾਣੀ ਲੰਘ ਰਿਹਾ, ਕਿੰਨੇ ਕੁ ਫੁੱਟ ਹੈ ਸੜਕ ਦੇ ਉੱਤੋਂ?
ਹਾਂਜੀ। ਇੱਥੇ ਹੋਊਗਾ ਜੀ ਪਾਣੀ ਸੱਤ ਅੱਠ ਫੁੱਟ ਹੈਗਾ ਪਾਣੀ।
ਸੱਤ ਅੱਠ ਫੁੱਟ ਪਾਣੀ।
ਸੱਤ ਅੱਠ ਫੁੱਟ ਸੜਕ ਦੇ ਉੱਤੋਂ ਲੰਘ ਰਿਹਾ।
ਹਾਂਜੀ।
ਹਾਂਜੀ, ਉਂਝੇ ਤਾਂ ਵੀਹ ਪੱਚੀ ਫੁੱਟ ਪਾਣੀ।
ਅੱਛਾ। ਇਹ ਇਹ ਤੀਹ ਪੈਂਤੀ ਫੁੱਟ ਚੱਲ ਰਿਹਾ।
ਨਹੀਂ ਸਰ, ਵੀਹ ਪੱਚੀ ਫੁੱਟ ਪਾਣੀ ਸਰ, ਅਲੱਗ ਅਲੱਗ।
ਨਹੀਂ, ਇੱਥੇ ਆ ਜਿਹੜਾ ਨੀਵਾਂ ਜਗ੍ਹਾ ਨਾ ਇੱਥੇ ਇੱਥੇ ਤੀਹ ਪੈਂਤੀ ਫੁੱਟ ਹੈਗਾ ਪਾਣੀ।
ਹਾਂ, ਮਤਲਬ ਕਿ ਜਿੱਥੇ ਨੀਵਾਂ ਉੱਥੇ ਜ਼ਿਆਦਾ ਹੈ, ਜਿੱਥੇ ਉੱਚਾ ਉੱਥੇ ਘੱਟ
ਹਾਂਜੀ ਹਾਂਜੀ
ਉੱਚਾ ਉੱਥੇ ਘਾਟ ਹੈ ਸਰ।
ਹੈ, ਤੇ ਸੜਕ ਤੋਂ ਸੱਤ ਅੱਠ ਫੁੱਟ ਲੰਘ ਰਿਹਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਅ, ਕੋਈ ਆਇਆ ਸਾਰ ਲੈਣ ਤੁਹਾਡੀ? ਕਿਸੇ ਨੇ ਪੁੱਛਿਆ ਦੱਸਿਆ?
ਨਹੀਂ ਜੀ।
ਤੇ ਫਿਰ ਪਾਰ ਜਾਣ ਦਾ ਸਹਾਰਾ ਹੀ ਆ ਬੇੜੀ ਇੱਕੋ?
ਹਾਂਜੀ, ਬੇੜੀ ਹੈ।
ਅੱਛਾ, ਇਹਦੇ ਸਹਾਰੇ ਹੀ ਜਾਂਦੇ ਹੋ।
ਹਾਂਜੀ।
ਠੀਕ ਹੈ, ਕੀ ਮੰਗ ਕੀ ਕਰਦੇ?
ਮੰਗ ਤਾਂ ਇਹ ਹੈ ਜੀ, ਆਹ ਪੁਲ ਬਣਨੀ ਚਾਹੀਦੀ ਹੈ। ਅਹ ਪੁਲ ਬਣ ਜਾਏ ਤਾਂ ਸਾਰੀ ਪ੍ਰੋਬਲਮ ਸੋਲਵ ਹੁੰਦੀ ਹੈ ਜੀ।
ਹੂੰ, ਕੀ ਨਾਂ ਤੁਹਾਡਾ?
ਰਜਿੰਦਰ ਸਿੰਘ।
ਠੀਕ, ਪਿੰਡ?
ਅਹ ਪਿੰਡ ਆਤੂ ਵਾਲਾ ਜੀ।
ਠੀਕ।